ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਗੁੰਡਿਆਂ ਵਾਲੀ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਹਮਲਾ ਕਰਨ ਵਾਲੀ ਸਰਕਾਰ ਹਾਏ ਹਾਏ! ਹਾਏ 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 ਹਾਏ! ਬੀਜੇਪੀ ਦੇ ਲੀਡਰ ਹਮਲਾ ਕਰਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪ੍ਰੋਗਰਾਮ ਦੇਖੋ ਅੱਜ ਦਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਬਹੁਤ ਬੁਰਾ ਹਾਲ ਹੈ ਔਰ ਪੰਜਾਬ ਸਰਕਾਰ ਦਾ ਕੋਈ ਲਾਅ ਐਂਡ ਆਰਡਰ ਤੇ ਕੰਟਰੋਲ ਨਹੀਂ ਹੈ ਔਰ ਪੁਲਿਸ ਜਿਹੜੀ ਹੈ ਉਹਦਾ ਵੀ ਕੋਈ ਕੰਟਰੋਲ ਨਹੀਂ ਹੈ। ਕੱਲ੍ਹ ਰਾਤ 12:30 ਵਜੇ ਸਾਡੇ ਜਿਹੜੇ ਪੂਰਵ ਮੰਤਰੀ ਨੇ ਤੇ ਸਾਡੇ ਬੀਜੇਪੀ ਦੇ ਪਹਿਲੇ ਰਹਿ ਚੁੱਕੇ ਪ੍ਰਧਾਨ ਨੇ ਸ਼੍ਰੀ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦੇ ਉੱਤੇ ਗ੍ਰਨੇਡ ਨਾਲ ਬਹੁਤ ਵੱਡਾ ਹਮਲਾ ਹੋਇਆ। ਉਹਨਾਂ ਦੇ ਸਾਰੇ ਘਰ ਦੇ ਸ਼ੀਸ਼ੇ, ਦਰਵਾਜ਼ੇ ਟੁੱਟ ਗਏ ਨੇ, ਕਾਰ ਉਹਨਾਂ ਦੀ ਟੁੱਟ ਗਈ ਹੈ ਔਰ ਬਹੁਤ ਵੱਡਾ ਟੋਇਆ ਉਹਨਾਂ ਦੇ ਘਰ ਵਿੱਚ ਪੈ ਗਿਆ। ਆਪ ਉਹਨਾਂ ਦੀ ਜਾਨ ਮਸਾਂ ਹੀ ਬਚੀ ਹੈ, ਉਹ ਘਰ ਵਿੱਚ ਸੀਗੇ। ਔਰ ਅੱਜ ਵੀ ਬਟਾਲੇ ਥਾਣੇ ਵਿੱਚ ਰਾਕਟ ਨਾਲ ਹਮਲਾ ਹੋਇਆ। ਰੋਜ਼ ਕਿਸੇ ਨਾ ਕਿਸੇ ਥਾਣੇ ਵਿੱਚ ਗ੍ਰਨੇਡ ਸੁੱਟੇ ਜਾਂਦੇ ਆ, ਹਮਲੇ ਹੁੰਦੇ ਜਾਂਦੇ ਆ ਔਰ ਇਹ ਸਰਕਾਰ ਜਿਹੜੀ ਹੈ ਨਕਾਰਾ ਸਰਕਾਰ ਹੈ। ਮੈਂ ਸੈਂਟਰ ਗਵਰਨਮੈਂਟ ਕੋਲ ਮੰਗ ਕਰਦਾ ਹਾਂ ਕਿ ਇੱਥੇ ਗਵਰਨਰ ਰੂਲ ਲਾਉਣਾ ਚਾਹੀਦਾ ਹੈ ਔਰ ਪੰਜਾਬ ਸਰਕਾਰ ਨੂੰ ਤੁਰੰਤ ਬਰਖਾਸਤ ਕਰਨਾ ਚਾਹੀਦਾ ਤਾਂ ਕਿ ਲੋਕ ਇੱਥੇ ਸੁੱਖ ਦਾ ਸਾਹ ਲੈ ਸਕਣ ਔਰ ਲਾਅ ਐਂਡ ਆਰਡਰ ਇੱਥੇ ਬਹਾਲ ਹੋ ਸਕੇ। ਜਦੋਂ ਪੰਜਾਬ ਪੁਲਿਸ ਦੇ ਔਰਤਾਂ ਔਰ ਪੰਜਾਬ ਪੁਲਿਸ ਦੇ ਕਰਮਚਾਰੀ ਜਿਹੜੇ ਨੇ ਉਹ ਸਾਰਾ ਡਰੱਗ ਵੇਚਣ ਲੱਗ ਜਾਣ, ਹੈਰੋਇਨ ਵੇਚਣ ਲੱਗ ਜਾਣ।
ਜਿਹੜੇ ਭਾਜਪਾ ਆਗੂਆਂ ਤੇ ਆਹ ਨਿਸ਼ਾਨਾ ਬਣਾਇਆ ਜਾ, ਤੁਸੀਂ ਕੀ ਕਾਰਨ ਸਮਝਦੇ ਜੇ?
ਦੇਖੋ, ਇਹ ਭਾਜਪਾ ਆਉਣ ਵਾਲੀ ਇੱਥੇ ਸਰਕਾਰ ਹੈ ਔਰ ਦੂਜਿਆਂ ਨੂੰ ਲੋਕਾਂ ਨੂੰ ਡਰ ਪੈ ਗਿਆ ਕਿ ਜੇ ਭਾਜਪਾ ਇੱਥੇ ਆ ਗਈ ਤੇ ਲਾਅ ਐਂਡ ਆਰਡਰ ਦੇ ਉੱਤੇ ਕੰਟਰੋਲ ਹੋਏਗਾ ਔਰ ਡਰੱਗ ਮਾਫੀਆ ਉੱਤੇ ਕੰਟਰੋਲ ਹੋਏਗਾ। ਉਹਨਾਂ ਲੋਕਾਂ ਨੇ ਬੀਜੇਪੀ ਦੇ ਲੀਡਰਾਂ ਦੇ ਘਰਾਂ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਆ। ਇਹ ਬਹੁਤ ਸੀਰੀਅਸ ਗੱਲ ਹੈ। ਸੋ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਨੂੰ ਔਰ ਮਾਨਨੀय ਅਮਿਤ ਸ਼ਾਹ ਜੀ ਨੂੰ, ਜਿਹੜੇ ਹੋਮ ਮਿਨਿਸਟਰ ਨੇ, ਇਹਨਾਂ ਉੱਤੇ ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਆ ਔਰ ਇੱਥੇ ਗਵਰਨਰ ਰੂਲ ਲਾਉਣਾ ਚਾਹੀਦਾ। ਅਸੀਂ ਇਹ ਮੰਗ ਕਰਦੇ ਹਾਂ।